ਡੋਲਰ ਇੱਕ ਇਹ ਦੇ ਵਿੱਚ ਬੰਦੇ ਪਰਪਟਿਓ ਐਰਟੀ ਮਾਮਲਾ ਹੈ ਤਾ ਜੇਲ ਦੇ ਵਿੱਚ ਗੁਰਪ੍ਰੀਤ ਸਿੰਘ ਕੋਕੀ ਨਾਂ ਦਾ ਬੰਦਾ ਸੀਗਾ ਇੱਕ ਕੰਟੇਨ ਦੇ ਕੋਲ ਖੜਾ ਸੀ ਉਹਦੇ ਉੱਪਰ 9 10 ਜਿਹੜੇ ਹਵਾਲਾਤੀ ਤੇ ਕਦੀ ਹੈਗੇ ਨੇ ਉਹਨਾਂ ਨੇ ਹਮਲਾ ਕਰਤਾ ਸੀਗਾ ਤੇ ਜਿਹਦੇ ਵਿੱਚ ਉਹ ਸੱਟਾਂ ਵੱਜੀਆਂ ਸੀ ਉਹਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀਗਾ ਉਸ ਮਾਮਲੇ ਦੇ ਵਿੱਚ ਕੱਲ ਅਸੀਂ ਐਫ ਆਈ ਆਰ ਨੰਬਰ 56 ਦਰਜ ਕੀਤੀ ਹੈ। ਜੇ ਮਾਮਲਾ ਕੀ ਸੀ? ਆ ਮੌਲਾ ਜੀ ਜੇਲ ਦੇ ਵਿੱਚ ਜਿਹੜਾ ਹੈਗਾ ਮਤਲਬ ਜਦੋਂ ਆਪਸ ਦੇ ਵਿੱਚ ਇਹਨਾਂ ਦੀ ਛੋਟੀ ਛੋਟੀ ਗੱਲ ਤੇ ਕੁਝ ਨਾ ਕੁਝ ਮਤਲਬ ਵਿਵਾਦ ਹੁੰਦੇ ਨੇ ਉਹ ਗੱਲ ਹੈਗੀ ਉਹ ਤਸਦੀਕ ਕਰ ਰਹੇ ਕਿ ਅਸਲ ਵਜ੍ਹਾ ਕੀ ਹੈ ਇਹ ਜਿਹੜਾ ਜਿਹਦੇ ਸੱਤਾਂ ਵਜੀਆਂ ਨੇ ਗੁਰਪ੍ਰੀਤ ਸਿੰਘ ਇਹ ਸਨੇਚਿੰਗ ਦੇ ਇੱਕ ਮਾਮਲੇ ਦੇ ਵਿੱਚ ਉੱਥੇ ਤੱਕ ਦਾਖਲ ਹੈ ਜਿਹਨੇ ਮਤਲਬ ਮਾਰੀਆਂ ਨੇ ਉਹ ਕਿ ਕਹਿੰਦੇ ਇਸੇ ਦਿਨ ਏ ਜੀ 10 18 ਬੰਦੇ ਨੇ ਅ ਅਡਰਡ ਕੇਸਸ ਦੇ ਵਿੱਚ ਤੇਲ ਦੇ ਵਿੱਚ ਜਿਹੜੇ ਹੈਗੇ ਨੇ ਬੰਦ ਨੇ ਕੋਈ ਗੈਂਗਸਟਰ ਵੀ ਨਹੀਂ ਨਹੀਂ ਕੋਈ ਗੈਂਗਸਟਰ ਵਗੈਰਾ ਵਾਲੇ ਨਾ ਨੋਰਮਲੀ ਹਵਾਲਾਤੀ ਨਜ਼ਰ ਇਹ ਕਹਿੰਦੀ ਹਵਾਲਾਤੀ ਹੈਗੇ ਨੇ ਇੱਕ ਤੋਂ ਕਹਦੀ ਵੀ ਹੈਗੇ ਕਿੰਨਾ ਦੀ ਕਾਰਵਾਈ ਕੀਤੀ ਸੀ ਸਿਰ ਤੁਹਾਡੇ ਜੀ ਜੋ ਹਾਰਡ ਕੇਸ ਹੈਗਾ ਜਿਹਦੇ 6 ਸੱਟਾਂ ਵਜੇ ਨੇ ਸੱਟਾਂ ਦੇ ਹਿਸਾਬ ਨਾਲ ਜਿਹੜੀ ਅਕੋਰਡਿੰਗ ਟੂ ਐਮ ਐਲ ਆਰ ਜਿਹੜੀ ਹੈਗੀ ਹੈ 115 118 ਪੀ ਐਨ ਐਸ ਤੇ ਹੋਰ ਨਾਲ ਦੀਆਂ ਧਾਰਾਵਾਂ ਦੇ ਵਿੱਚ ਕਰ ਲਈ ਕਿ ਪ੍ਰिजन ਐਕਟ ਨੇ ਨਹੀਂ ਪ੍ਰिजन ਐਕਟ ਤਾਂ ਉਹ ਮਤਲਬ ਜਿਹੜਾ ਹੈਗਾ ਮੋਬਾਈਲ ਵਗੈਰਾ ਦਾ ਕੇਸ ਹੰਡਾ ਉਹ ਫੜਾਇਆ ਜਾਂਦਾ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਰਡ ਕੇਸ ਦੀ ਚਕਮੀ ਦੀ ਗੱਡੀ ਐਂਡ ਕੰਡੀਸ਼ਨ ਕਿੱਦਾਂ ਦੀ ਕਹਿੰਦੇ ਡਾਕਟਰ ਨੇ ਫਿਲਹਾਲ ਤਾਂ ਸਟੇਬਲ ਹੈ ਜੀ ਬਾਕੀ ਅਸੀਂ ਮੈਡੀਕਲ ਰਿਕਾਰਡ ਦੇ ਉਲਾਵਾ ਕਿ ਉਹਦੇ ਸਰੀਰਕ ਸਵੱਛ ਕਰ ਰਹੇ ਨੇ ਨਹੀਂ ਰਜਿੰਦਰਾ ਚਿੱਪੜ ਜੀ ਸੀਗਾ ਜੀ ਰੈਫਰ ਕੀਤਾ ਸੀਗਾ ਉਸ ਤੋਂ ਬਾਅਦ ਕੱਲ ਛੁੱਟੀ ਹੋ ਗਿਆ ਤਾਂ ਉਹਦੇ ਬਾਰੇ ਅੱਡੇ ਲਾਈ ਦੀ